ਸਤਿ ਸ਼੍ਰੀ ਅਕਾਲ ਸਭ ਨੂੰ, ਬੈਸਟ ਜੀਕੇ ਔਰਾ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। Punjab GK ਐਮਸੀਕਿਊ ਦੀ ਕਲਾਸ ਨੰਬਰ ਛੇ, ਜਿਸ ਦੇ ਵਿੱਚ ਆਪਾਂ ਦੇਖਾਂਗੇ ਪੰਜਾਬ ਜੀਕੇ ਦੇ ਟੌਪ ਵੀਹ ਐਮਸੀਕਿਊ ਰੈਪਿਡ ਫਾਇਰ ਦੇ ਨਾਲ। ਸਾਰੇ ਜਾਣੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਵੀਡੀਓ ਨੂੰ ਕਰ ਦਿਓ ਲਾਈਕ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅੱਜ ਦੀ ਕਲਾਸ 'ਚ ਤੁਸੀਂ ਦੇਖੋਗੇ ਵਧੀਆ ਲੈਵਲ ਦੇ ਐਮਸੀਕਿਊ, ਇਹ ਤੁਸੀਂ ਪਹਿਲਾਂ ਸ਼ਾਇਦ ਹੀ ਕਿਤੇ ਪੜ੍ਹੇ ਹੋਣ। ਸੋ ਸਾਰਿਆਂ ਨੇ ਵੀਡੀਓ ਦੇ ਲਾਸਟ ਤੱਕ ਜ਼ਰੂਰ ਬਣੇ ਰਹਿਣਾ ਹੈ। ਚਲੋ ਜੀ, ਕਲਾਸ ਨੂੰ ਕਰਦੇ ਹਾਂ ਸਟਾਰਟ। ਪੰਜਾਬ ਦੇ ਕਿਹੜੇ ਸ਼ਹਿਰ ਵਿੱਚ ਵੈਦਿਕ ਰਿਸਰਚ ਇੰਸਟੀਚਿਊਟ ਸਥਿਤ ਹੈ? ਆਪਸ਼ਨਸ ਨੇ ਬਠਿੰਡਾ, ਪਟਿਆਲਾ, ਲੁਧਿਆਣਾ, ਹੁਸ਼ਿਆਰਪੁਰ। ਵੈਦਿਕ ਰਿਸਰਚ ਇੰਸਟੀਚਿਊਟ ਕਿੱਥੇ ਸਥਿਤ ਹੈ? ਡੀ ਆਪਸ਼ਨ, ਹੁਸ਼ਿਆਰਪੁਰ ਦੇ ਵਿੱਚ। ਨੈਕਸਟ, ਪੰਜਾਬ ਕਮਾਂਡੋ ਪੁਲਿਸ ਦਾ ਹੈੱਡਕੁਆਰਟਰ ਕਿੱਥੇ ਹੈ? ਲੁਧਿਆਣਾ, ਜਲੰਧਰ, ਪਟਿਆਲਾ, ਮੋਹਾਲੀ। ਪੰਜਾਬ ਕਮਾਂਡੋ ਪੁਲਿਸ ਦਾ ਹੈੱਡਕੁਆਰਟਰ ਪਟਿਆਲੇ ਦੇ ਵਿੱਚ ਹੈ। ਸੀ ਆਪਸ਼ਨ ਸਹੀ ਉੱਤਰ। ਨੈਕਸਟ ਕੁਐਸਚਨ, ਵਿਰਾਸਤ ਏ ਖਾਲਸਾ ਅਜਾਇਬ ਘਰ ਦਾ ਸ਼ਿਲਪਕਾਰ ਕੌਣ ਸੀ? ਆਪਸ਼ਨਸ ਨੇ ਰਾਮ ਸੁਤਾਰ, ਮੋਸੇ ਸੈਫਦੀ, ਸੈਮ ਐਂਡਰਿਊ ਜਾਂ ਰਾਮ ਸਿੰਘ। ਵਿਰਾਸਤ ਏ ਖਾਲਸਾ ਅਜਾਇਬ ਘਰ ਦਾ ਸ਼ਿਲਪਕਾਰ ਕੌਣ ਹੈ? ਸਹੀ ਉੱਤਰ ਬਣ ਜਾਏਗਾ C option, sorry, B option, Moshe Safdie. B option ਸਹੀ ਉੱਤਰ ਬਣ ਜਾਏਗਾ। ਵਿਰਾਸਤ ਏ ਖਾਲਸਾ ਅਜਾਇਬ ਘਰ ਕਿੱਥੇ ਸਥਿਤ ਹੈ? ਅਨੰਦਪੁਰ ਸਾਹਿਬ ਵਿੱਚ। ਮੋਸੇ ਸੈਫਦੀ ਕਿਹੜੇ ਦੇਸ਼ ਤੋਂ ਸੀ? ਇਜ਼ਰਾਈਲ ਤੋਂ। ਨੈਕਸਟ, ਪੰਜਾਬ ਦੇ ਰਣਜੀਤ ਸਾਗਰ ਹਾਈਡਰੋ ਇਲੈਕਟ੍ਰਿਕ ਪ੍ਰੋਜੈਕਟ ਵਿੱਚ ਕਿੰਨੇ ਯੂਨਿਟ ਹਨ? ਸਭ ਤੋਂ ਵੱਡਾ ਗੱਲ ਕਰੀਏ ਆਪਣਾ ਇਹ ਕੀ ਹੈ? ਰਣਜੀਤ ਸਾਗਰ ਹਾਈਡਰੋ ਇਲੈਕਟ੍ਰਿਕ ਪ੍ਰੋਜੈਕਟ ਸਭ ਤੋਂ ਵੱਡਾ ਡੈਮ, ਕਿੰਨੇ ਯੂਨਿਟ ਨੇ? ਚਾਰ ਯੂਨਿਟ ਨੇ ਪੰਜਾਹ ਮੈਗਾਵਾਟ ਦੇ। ਨੈਕਸਟ, ਪਿੰਗਲਵਾੜਾ ਸ਼ਬਦ ਦਾ ਕੀ ਮਤਲਬ ਹੈ? ਇਬਾਦਤਖਾਨਾ, ਹਸਪਤਾਲ, ਧਰਮਸ਼ਾਲਾ, ਅੰਗਹੀਨਾਂ ਲਈ ਘਰ। ਪਿੰਗਲਵਾੜਾ ਕਿੱਥੇ ਹੈ ਜੀ? ਅੰਮ੍ਰਿਤਸਰ ਦੇ ਵਿੱਚ। ਕਿਹਨੇ ਬਣਵਾਇਆ ਸੀ? ਭਗਤ ਪੂਰਨ ਸਿੰਘ ਜੀ ਨੇ। ਭਗਤ ਪੂਰਨ ਸਿੰਘ ਜੀ। ਇਹਨਾਂ ਦਾ ਅਸਲ ਨਾਮ ਕੀ ਸੀ? ਰਾਮ ਜੀ ਦਾਸ। ਰਾਮ ਜੀ ਦਾਸ ਇਹਨਾਂ ਦਾ ਕੀ ਸੀ? ਭਗਤ ਪੂਰਨ ਸਿੰਘ ਦਾ ਅਸਲ ਨਾਮ ਸੀ। ਕਦੋਂ ਬਣਵਾਇਆ ਗਿਆ ਸੀ? ਕਿਹੜਾ ਸੰਨ ਸੀ? ਉੱਨੀ ਸੌ ਤੇ ਚੌਵੀ ਦੇ ਵਿੱਚ। ਕੀ ਮਤਲਬ ਹੈ ਪਿੰਗਲਵਾੜਾ ਸ਼ਬਦ ਦਾ? ਅੰਗਹੀਨਾਂ ਲਈ ਘਰ। ਡੀ ਆਪਸ਼ਨ ਸਹੀ ਉੱਤਰ।
Next, A C Joshi library ਕਿੱਥੇ ਹੈ? ਪੰਜਾਬੀ ਯੂਨੀਵਰਸਿਟੀ ਚੰਡੀਗੜ੍ਹ, ਪੰਜਾਬੀ ਨਹੀਂ ਪੰਜਾਬ, ਮਿਸਟੇਕ ਹੈ typing, Punjab University Chandigarh, Punjabi University Patiala, Punjab Agriculture University Ludhiana, Lovely Professional University Phagwara. A C Joshi library ਕਿੱਥੇ ਹੈ? ਏ ਆਪਸ਼ਨ ਸਹੀ ਉੱਤਰ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਹੈ। ਨੈਕਸਟ, ਪਠਾਨਕੋਟ ਦਾ ਇਲਾਕਾ ਕਿਹੜੀ ਰਿਆਸਤ ਦੇ ਅਧੀਨ ਹੁੰਦਾ ਸੀ? ਪਟਿਆਲਾ, ਕਪੂਰਥਲਾ, ਨੂਰਪੁਰ ਜਾਂ ਫਰੀਦਕੋਟ? ਪਠਾਨਕੋਟ ਦਾ ਇਲਾਕਾ ਨੂਰਪੁਰ ਰਿਆਸਤ ਦੇ ਅਧੀਨ ਹੁੰਦਾ ਸੀ। ਸੀ ਆਪਸ਼ਨ ਸਹੀ ਉੱਤਰ ਬਣ ਜਾਏਗਾ। ਇਹ ਵਾਲੀ ਰਿਆਸਤ ਹਿਮਾਚਲ ਪ੍ਰਦੇਸ਼ ਤੇ ਪੰਜਾਬ ਦੇ ਬਾਰਡਰ ਤੇ ਸੀ। ਨੂਰਪੁਰ ਰਿਆਸਤ ਹਿਮਾਚਲ ਤੇ ਪੰਜਾਬ ਦੇ ਬਾਰਡਰ ਤੇ ਸੀ, ਜਿਹਦੇ ਉੱਪਰ ਕੀ ਹੈ ਪਠਾਨਕੋਟ ਦਾ ਇਲਾਕਾ ਇਹਦੇ ਅਧੀਨ ਸੀਗਾ। ਨੈਕਸਟ, ਪੰਜਾਬੀ ਯੂਨੀਵਰਸਿਟੀ ਦੀ ਸਥਾਪਨਾ ਕਦੋਂ ਹੋਈ? ਤੀਹ ਅਪ੍ਰੈਲ ਉੱਨੀ ਸੌ ਬਾਹਠ, ਅਠਾਈ ਅਪ੍ਰੈਲ ਉੱਨੀ ਸੌ ਬਾਹਠ, ਤੀਹ ਅਪ੍ਰੈਲ ਉੱਨੀ ਸੌ ਛਿਆਹਠ, ਅਠਾਈ ਅਪ੍ਰੈਲ ਉੱਨੀ ਸੌ ਛਿਆਹਠ। ਤਾਂ ਆਪਾਂ ਨੂੰ ਸੰਨ ਤਾਂ ਸਾਰਿਆਂ ਨੂੰ ਯਾਦ ਹੁੰਦਾ ਵੀ ਉੱਨੀ ਸੌ ਬਾਹਠ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਦੀ ਕੀ ਸਥਾਪਨਾ ਹੋਈ ਸੀ, ਬਟ ਡੇਟਸ we paper ਦੇ ਵਿੱਚ ਪੁੱਛੀਆਂ ਜਾਂਦੀਆਂ, ਪੁੱਛਿਆ ਵੀ ਗਿਆ ਇਹ ਕੁਐਸਚਨ। ਤਾਂ ਸਹੀ ਉੱਤਰ ਕੀ ਬਣ ਜਾਏਗਾ? ਏ ਆਪਸ਼ਨ, ਤੀਹ ਅਪ੍ਰੈਲ ਉੱਨੀ ਸੌ ਬਾਹਠ ਨੂੰ ਸਥਾਪਨਾ ਹੋਈ ਸੀ। ਨੈਕਸਟ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਸਥਾਪਨਾ ਕਦੋਂ ਹੋਈ? ਉੱਨੀ ਸੌ ਬਹੱਤਰ, ਉੱਨੀ ਸੌ ਛਿਹੱਤਰ, ਉੱਨੀ ਸੌ ਉਣਹੱਤਰ ਜਾਂ ਉੱਨੀ ਸੌ ਛਿਆਹਠ? ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਸਥਾਪਨਾ ਉੱਨੀ ਸੌ ਉਣਹੱਤਰ ਨੂੰ ਹੋਈ ਸੀ। ਸੀ ਆਪਸ਼ਨ ਸਹੀ ਉੱਤਰ। ਨੈਕਸਟ, ਸ਼ੂਗਰ ਫੈਡ ਦਾ ਮੁੱਖ ਦਫ਼ਤਰ ਕਿੱਥੇ ਹੈ? ਚੰਡੀਗੜ੍ਹ, ਮੋਹਾਲੀ, ਸੰਗਰੂਰ, ਅੰਮ੍ਰਿਤਸਰ। ਸ਼ੂਗਰ ਫੈਡ ਦਾ ਮੁੱਖ ਦਫ਼ਤਰ ਕਿੱਥੇ ਸਥਿਤ ਹੈ? ਮੋਹਾਲੀ ਦੇ ਵਿੱਚ। ਬੀ ਆਪਸ਼ਨ ਸਹੀ ਉੱਤਰ ਬਣ ਜਾਏਗਾ। ਵੈਸੇ ਇਹਦੇ ਦਫ਼ਤਰ ਚੰਡੀਗੜ੍ਹ ਤੇ ਅੰਮ੍ਰਿਤਸਰ ਦੇ ਵਿੱਚ ਵੀ ਦੇਖਣ ਨੂੰ ਮਿਲਦੇ ਨੇ, ਬਟ ਮੁੱਖ ਦਫ਼ਤਰ ਪੁੱਛੇਗਾ, ਮੁੱਖ ਦਫ਼ਤਰ ਕਿੱਥੇ ਆਏਗਾ? ਮੋਹਾਲੀ ਦੇ ਵਿੱਚ। ਨੈਕਸਟ, ਸਭ ਤੋਂ ਛੋਟੀ ਉਮਰ ਵਿੱਚ ਸ਼ਹੀਦ ਹੋਣ ਵਾਲਾ ਪੰਜਾਬੀ ਕ੍ਰਾਂਤੀਕਾਰੀ ਕੌਣ ਸੀ? ਕਰਤਾਰ ਸਿੰਘ ਸਰਾਭਾ, ਭਗਤ ਸਿੰਘ, ਮਦਨ ਲਾਲ ਢੀਂਗਰਾ ਜਾਂ ਊਧਮ ਸਿੰਘ? ਸਹੀ ਉੱਤਰ ਬਣ ਜਾਏਗਾ ਏ ਆਪਸ਼ਨ, ਕਰਤਾਰ ਸਿੰਘ ਸਰਾਭਾ। ਉੱਨੀ ਸਾਲਾਂ ਦੀ ਉਮਰ ਵਿੱਚ ਇਹਨਾਂ ਨੂੰ ਕੀ ਹੋ ਗਈ ਸੀ? ਫਾਂਸੀ। ਫਾਂਸੀ ਕਿਹੜੀ ਜੇਲ੍ਹ ਦੇ ਵਿੱਚ ਹੋਈ ਸੀ? ਸੈਂਟਰਲ ਜੇਲ੍ਹ ਲਾਹੌਰ। ਕਿਹੜੀ ਡਿਸਟ੍ਰਿਕਟ ਦੇ ਵਿੱਚ ਇਹਨਾਂ ਦਾ ਜਨਮ ਹੁੰਦਾ, ਕਿੱਥੋਂ ਬਿਲੋਂਗ ਕਰਦੇ ਇਹ? ਲੁਧਿਆਣਾ। ਕਦੋਂ ਹੁੰਦਾ ਇਹਨਾਂ ਦਾ ਜਨਮ? ਚੌਵੀ ਮਈ ਅਠਾਰਾਂ ਸੌ ਛਿਆਨਵੇਂ ਨੂੰ। ਤੇ ਫਾਂਸੀ ਕਦੋਂ ਹੁੰਦੀ ਹੈ? ਸੋਲਾਂ ਨਵੰਬਰ ਉੱਨੀ ਸੌ ਪੰਦਰਾਂ।
Next, Lakshmi Devi ਨੂੰ ਹੇਠ ਲਿਖੀਆਂ ਸ਼ਖਸੀਅਤਾਂ ਵਿੱਚੋਂ ਕਿਸ ਨੇ ਲਿਖਿਆ ਹੈ? ਧਨੀ ਰਾਮ ਚਾਤਰਿਕ, ਕਿਰਪਾ ਸਾਗਰ, ਭਾਈ ਵੀਰ ਸਿੰਘ, ਅੰਮ੍ਰਿਤਾ ਪ੍ਰੀਤਮ। ਲక్ష్ਮੀ ਦੇਵੀ ਕਿੰਨਾ ਦੀ ਰਚਨਾ? ਕਿਰਪਾ ਸਾਗਰ ਦੀ। ਬੀ ਆਪਸ਼ਨ ਸਹੀ ਉੱਤਰ। ਸਾਰਿਆਂ ਨੇ ਕੱਲ ਦੀ ਕਲਾਸ ਨੂੰ ਜ਼ਰੂਰ ਦੇਖਣਾ। ਕੱਲ ਆਪਾਂ ਕਲਾਸ ਦੇ ਵਿੱਚ ਸਾਰੇ ਐਮਸੀਕਿਊ ਲਿਟਰੇਚਰ ਦੇ ਉੱਪਰ ਹੀ ਲੈ ਕੇ ਆਵਾਂਗੇ। ਲਿਟਰੇਚਰ ਦੇ ਨਾਲ ਜਿੰਨੇ ਵੀ ਲਿਟਰੇਚਰ ਨਾਲ ਸੰਬੰਧਿਤ ਇੰਪੋਰਟੈਂਟ ਐਮਸੀਕਿਊ ਪਿਛਲੇ ਪੇਪਰਾਂ ਦੇ ਵਿੱਚ ਆਏ ਹੋਏ ਆ, ਸਾਰੇ ਕੁਐਸਚਨ ਉਹ ਵਾਲੇ ਤੇ ਹੋਰ ਵੀ ਜਿੰਨੇ ਵੀ ਸਾਰੇ ਇੰਪੋਰਟੈਂਟ ਐਮਸੀਕਿਊ ਨੇ, ਕੱਲ ਦੀ ਕਲਾਸ 'ਚ ਆਪਾਂ ਕਰਾਂਗੇ ਲਿਟਰੇਚਰ ਟੌਪਿਕ ਦੇ ਉੱਪਰ। ਸਾਰਿਆਂ ਨੇ ਰਿਵਾਈਜ਼ ਕਰ ਲੈਣਾ ਤੇ ਕਲਾਸ ਨੂੰ ਜ਼ਰੂਰ ਦੇਖਣਾ। ਨੈਕਸਟ, ਰਾਜ ਧਰਮ ਕਿਸ ਸ਼ਖਸੀਅਤ ਦੀ ਰਚਨਾ ਹੈ? ਵਾਰਿਸ ਸ਼ਾਹ, ਗੁਰਦਿਆਲ ਸਿੰਘ, ਭਾਈ ਕਾਹਨ ਸਿੰਘ, ਪ੍ਰੋਫੈਸਰ ਪੂਰਨ ਸਿੰਘ। ਰਾਜ ਧਰਮ ਕਿੰਨਾ ਦੀ ਰਚਨਾ? ਸੀ ਆਪਸ਼ਨ ਭਾਈ ਕਾਹਨ ਸਿੰਘ ਨਾਭਾ ਦੀ। ਨੈਕਸਟ, ਮੁਗਲਾਂ ਨੇ ਪੰਜਾਬ ਦੇ ਖੇਤਰ ਨੂੰ ਕੰਟਰੋਲ ਕੀਤਾ। ਕਦੋਂ ਤੋਂ ਕਦੋਂ ਤੱਕ ਮੁਗਲਾਂ ਨੇ ਪੰਜਾਬ ਦੇ ਖੇਤਰ ਨੂੰ ਕੰਟਰੋਲ ਕੀਤਾ ਸੀ? ਤਾਂ ਸਭ ਨੂੰ ਪਤਾ, ਸਤਾਰਾਂ ਸੌ ਉਨਤਾਲੀ ਦੇ ਵਿੱਚ ਨਾਦਰ ਸ਼ਾਹ ਦਾ ਹਮਲਾ ਲਾਸਟ ਹੁੰਦਾ ਤੇ ਪੰਦਰਾਂ ਸੌ ਛੱਬੀ ਦੇ ਵਿੱਚ ਬਾਬਰ ਦਾ ਪਹਿਲਾ। ਤਾਂ ਪੰਦਰਾਂ ਸੌ ਛੱਬੀ ਤੋਂ ਲੈ ਕੇ ਸਤਾਰਾਂ ਸੌ ਉਨਤਾਲੀ ਤੱਕ, ਬੀ ਆਪਸ਼ਨ ਸਹੀ ਉੱਤਰ, ਪੰਦਰਾਂ ਸੌ ਛੱਬੀ ਤੋਂ ਸਤਾਰਾਂ ਸੌ ਉਨਤਾਲੀ ਤੱਕ। ਨੈਕਸਟ, ਗਿਆਨੀ ਸੱਚਰ ਫਾਰਮੂਲਾ ਕਿਸ ਨੇ ਬਣਾਇਆ? ਭੀਮ ਸੇਨ ਸੱਚਰ, ਗਿਆਨੀ ਗੁਰਬਚਨ ਸਿੰਘ। ਤਾਂ ਗਿਆਨੀ ਸੱਚਰ ਫਾਰਮੂਲਾ ਬਣਾਇਆ ਕਿਉਂ ਗਿਆ ਸੀ? ਪੰਜਾਬ ਨੂੰ ਦੋ ਲੈਂਗੁਏਜ ਦੇ ਵਿੱਚ ਡਿਵਾਈਡ ਕਰਨ ਦੇ ਲਈ ਕੀ ਇਹ ਫਾਰਮੂਲਾ ਤਿਆਰ ਕੀਤਾ ਗਿਆ ਸੀ ਉੱਨੀ ਸੌ ਉਣੰਜਾ ਦੇ ਵਿੱਚ। ਉਸ ਟਾਈਮ ਤੇ ਸੀਐਮ ਕੌਣ ਸਨ? ਭੀਮ ਸੇਨ ਸੱਚਰ, ਤੇ ਨਾਲ ਕੌਣ ਸਨ? ਗਿਆਨੀ ਕਰਤਾਰ ਸਿੰਘ। ਡੀ ਆਪਸ਼ਨ ਸਹੀ ਉੱਤਰ ਬਣ ਜਾਏਗਾ। ਈਅਰ ਯਾਦ ਰੱਖਣਾ, ਉੱਨੀ ਸੌ ਉਣੰਜਾ ਦੇ ਵਿੱਚ ਫਾਰਮੂਲਾ ਤਿਆਰ ਕੀਤਾ ਗਿਆ ਸੀ ਪੰਜਾਬ ਨੂੰ ਦੋ ਲੈਂਗੁਏਜ ਪੰਜਾਬੀ ਤੇ ਹਿੰਦੀ ਦੇ ਵਿੱਚ ਡਿਵਾਈਡ ਕਰਨ ਦੇ ਲਈ। ਨੈਕਸਟ, ਚੀਨੀ ਯਾਤਰੀ ਹੁਵੇਨ ਸਾਂਗ ਹਰਸ਼ਵਰਧਨ ਦੇ ਸਮੇਂ ਭਾਰਤ ਆਇਆ ਸੀ। ਉਸਨੇ ਪੰਜਾਬ ਦੇ ਕਿਸ ਖੇਤਰ ਬਾਰੇ ਬਹੁਤ ਜ਼ਿਆਦਾ ਗੱਲ ਕੀਤੀ ਸੀ? ਸਭ ਤੋਂ ਪਹਿਲਾਂ ਯਾਦ ਰੱਖਣਾ, ਚੀਨੀ ਯਾਤਰੀ ਦਾ ਕੀ ਨਾਮ ਸੀ? ਹੁਵੇਨ ਸਾਂਗ। ਕਿਹਦੇ ਟਾਈਮ ਤੇ ਭਾਰਤ ਚ ਆਉਂਦਾ? ਹਰਸ਼ਵਰਧਨ। ਤਾਂ ਪੇਪਰ ਦੇ ਵਿੱਚ ਇੱਥੋਂ ਹੀ ਕੁਐਸਚਨ ਬਹੁਤ ਵਾਰ ਬਣਿਆ। ਹੁਵੇਨ ਸਾਂਗ ਕਿੱਥੋਂ ਦਾ ਯਾਤਰੀ ਸੀ? ਚੀਨੀ। ਕਿਹਦੇ ਟਾਈਮ ਤੇ ਭਾਰਤ ਆਉਂਦਾ? ਹਰਸ਼ਵਰਧਨ ਦੇ ਟਾਈਮ ਤੇ ਭਾਰਤ ਆਉਂਦਾ। ਤਾਂ ਉਹਨੇ ਪੰਜਾਬ ਦੇ ਕਿਹੜੇ ਖੇਤਰ ਬਾਰੇ ਕੀ ਹੈ ਜ਼ਿਆਦਾ ਗੱਲ ਕੀਤੀ ਸੀ? ਰੂਪਨਗਰ, ਬਾਰਾ, ਸੰਘੋਲ ਜਾਂ ਸਰਹਿੰਦ? ਤਾਂ ਸਹੀ ਉੱਤਰ ਬਣ ਜਾਏਗਾ, ਉਹਨੇ ਸਰਹਿੰਦ ਬਾਰੇ ਕੀ ਹੈ ਬਹੁਤ ਜ਼ਿਆਦਾ ਗੱਲ ਕੀਤੀ ਸੀ। ਨੈਕਸਟ, ਪੰਜਾਬ ਦੇ ਹੇਠ ਲਿਖੇ ਕ੍ਰਾਂਤੀਕਾਰੀਆਂ ਵਿੱਚੋਂ ਕਿਸ ਨੇ ਆਪਣੀ ਪੜ੍ਹਾਈ ਯੂਨੀਵਰਸਿਟੀ ਆਫ ਕੈਲੀਫੋਰਨੀਆ ਬਰਕਲੇ ਤੋਂ ਕੀਤੀ? ਊਧਮ ਸਿੰਘ, ਮਦਨ ਲਾਲ ਢੀਂਗਰਾ, ਕਰਤਾਰ ਸਿੰਘ ਸਰਾਭਾ, ਲਾਲਾ ਲਾਜਪਤ ਰਾਏ। ਸਹੀ ਉੱਤਰ ਬਣ ਜਾਏਗਾ, ਪੜ੍ਹਾਈ ਯੂਨੀਵਰਸਿਟੀ ਆਫ ਕੈਲੀਫੋਰਨੀਆ ਤੋਂ ਕੀਤੀ ਸੀ ਕਰਤਾਰ ਸਿੰਘ ਸਰਾਭਾ ਨੇ। ਸੀ ਆਪਸ਼ਨ ਸਹੀ ਉੱਤਰ। ਨੈਕਸਟ, ਸਾਖਰਤਾ ਕਲੱਬ ਅੰਜੁਮਨ ਪੰਜਾਬ ਕਿਸ ਨੇ ਸਥਾਪਿਤ ਕੀਤਾ ਸੀ?
ਤਾਂ ਸਹੀ ਉੱਤਰ ਬਣ ਜਾਏਗਾ ਏ ਆਪਸ਼ਨ, ਡਾਕਟਰ ਲੈਟਨੀਅਰ ਵਾਲੇ ਆਪਸ਼ਨ ਸਹੀ ਆ, ਡਾਕਟਰ ਗੋਟਲਿਬ ਵਿਲਹੇਲਮ ਲੈਟਨਰ, ਇਹ ਆਪਸ਼ਨ ਰਾਈਟ ਆਨਸਰ। ਨਾਮ ਬਹੁਤ ਵੱਡਾ, ਔਖਾ ਜਿਹਾ ਪੜ੍ਹਨਾ, ਯਾਦ ਰੱਖਣਾ ਤੁਸੀਂ ਸਾਰੇ ਨੇ। ਨੈਕਸਟ, ਹੇਠ ਲਿਖੀਆਂ ਸਾਹਿਤਿਕ ਸ਼ਖਸੀਅਤਾਂ ਵਿੱਚੋਂ ਕਿਸ ਨੇ ਵਿਸ਼ਨੂੰ ਪੁਰਾਣ ਲਿਖਿਆ ਹੈ? ਗੁਰਦਿਆਲ ਸਿੰਘ, ਨਾਨਕ ਸਿੰਘ, ਭਾਈ ਕਾਹਨ ਸਿੰਘ, ਗੁਰਬਖਸ਼ ਸਿੰਘ ਪ੍ਰੀਤਲੜੀ। ਵਿਸ਼ਨੂੰ ਪੁਰਾਣ ਕਿੰਨਾ ਦਾ ਲਿਖਿਆ ਹੈ? ਭਾਈ ਕਾਹਨ ਸਿੰਘ ਨਾਭਾ ਦਾ, C option right answer. Next, Smriti Upvan Punjab ਵਿੱਚ ਕਿੱਥੇ ਸਥਿਤ ਹੈ? ਚੰਡੀਗੜ੍ਹ, ਮੋਹਾਲੀ, ਪਟਿਆਲਾ ਜਾਂ ਜਲੰਧਰ? ਸਹੀ ਉੱਤਰ ਬਣ ਜਾਏਗਾ ਏ ਆਪਸ਼ਨ, ਚੰਡੀਗੜ੍ਹ ਦੇ ਵਿੱਚ। ਧੰਨਵਾਦ ਜੀ, ਅੱਜ ਦੀ ਕਲਾਸ ਆਪਣੀ ਇੰਨੀ ਰਹੇਗੀ। ਸਾਰਿਆਂ ਨੇ ਆਪਣੇ ਕਮੈਂਟ ਬਾਕਸ ਦੇ ਅੰਦਰ ਮਾਰਕਸ ਜ਼ਰੂਰ ਦੱਸਣੇ ਨੇ, ਤੁਹਾਡੇ ਕਿੰਨੇ ਕੁਐਸਚਨ ਕੀ ਹੈ ਸਹੀ ਹੋਏ ਨੇ ਜਾਂ ਕਿੰਨੇ ਗਲਤ ਹੋਏ ਨੇ, ਦੋਨਾਂ ਦੇ ਵਿੱਚ ਇੱਕ ਦੀ ਗਿਣਤੀ ਦੱਸ ਦੇਣੀ ਆ। ਔਰ ਸਾਰਿਆਂ ਨੇ ਵੀਡੀਓ ਨੂੰ ਲਾਈਕ ਕਰੇ ਬਿਨਾਂ ਨਹੀਂ ਜਾਣਾ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਡੇਲੀ ਕਲਾਸ ਦੇ ਵਿੱਚ ਜ਼ਰੂਰ ਜੁੜਿਆ ਕਰੋ, ਇਸ ਦੇ ਨਾਲ ਤੁਹਾਡੀ ਪੰਜਾਬ ਜੀਕੇ ਦੀ ਜਿਹੜੀ ਤਿਆਰੀ ਹੈ ਉਹ ਬਹੁਤ ਵਧੀਆ ਢੰਗ ਦੇ ਨਾਲ ਹੋ ਜਾਏਗੀ। ਚੈੱਕ ਕਰਿਆ ਕਰੋ ਕਿ ਤੁਸੀਂ ਜੋ ਟੌਪਿਕ ਪੜ੍ਹ ਰਹੇ ਹੋ, ਪੜ੍ਹਿਆ ਹੋਇਆ ਕਿ ਤੁਸੀਂ ਕੁਐਸਚਨਸ ਦੇ ਅੰਦਰ ਉਹਨੂੰ ਲਾਗੂ ਕਰ ਪਾ ਰਹੇ ਹੋ, ਯਾਦ ਰਹਿ ਰਿਹਾ। ਧੰਨਵਾਦ ਜੀ, ਮਿਲਦੇ ਹਾਂ ਨੈਕਸਟ ਕਲਾਸ ਦੇ ਵਿੱਚ।